ਲਓ ਬਾਈ ਜੀ, ਕਬੂਤਰ ਹਰ ਕੋਈ ਰੱਖਦਾ, ਪਰ ਸ਼ੌਂਕ ਬੱਲੇ ਹੁੰਦੇ, ਕੋਈ ਰੱਖਦਾ, ਕੋਈ ਸੇਲ ਕਰਦਾ। ਇਹ ਡੌਗਸ ਆ ਗਏ, ਕੁੱਤੇ। ਵੀ ਹੁਣ ਆਪਾਂ ਬਾਈ ਜੀ ਤੋਂ ਪੁੱਛਦੇ ਆਂ ਵੀ ਕਿੰਨਾ ਟਾਈਮ ਤੁਹਾਨੂੰ ਰੱਖਦਿਆਂ ਨੂੰ ਹੋ ਗਿਆ ਤੇ ਸੇਲ ਕਰਦੇ ਹੋ, ਕਿੰਨਾ ਟਾਈਮ ਹੋ ਗਿਆ ਸੇਲ ਕਰਦੇ ਨੂੰ, ਕੀ ਰੇਟ 'ਚ ਕਰਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਕਬੂਤਰ ਰੱਖਦੇ ਹੋ, ਕੁੱਤੇ ਰੱਖੇ ਆ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਰੱਖਦਿਆਂ ਨੂੰ?
ਹਾਂਜੀ। ਉਹ ਪੰਜ ਛੇ ਸਾਲ ਹੋ ਗਏ ਜੀ ਕਬੂਤਰ ਦਾ ਰੱਖਿਆ ਨੂੰ ਜੀ। ਕੁੱਤੇ ਬਹੁਤ ਟਾਈਮ, ਵੀਹ ਸਾਲ ਹੋ ਗਏ ਕੁੱਤੇ ਰੱਖਦੇ ਨੂੰ।
ਵੀਹ ਸਾਲ ਹੋ ਗਏ।
ਹਾਂਜੀ ਹਾਂ।
ਵੀ ਸਾਰੇ ਸੇਲ ਹੀ ਕਰਨੇ ਹੁੰਦੇ ਆ?
ਹਾਂ ਜੀ, ਸੇਲ। ਪਹਿਲਾਂ ਬੱਚੇ ਵੀ ਸੇਲ ਕਰੇ ਜੀ ਛੋਟੇ ਛੋਟੇ ਜੀ। ਕੁੱਤਾ ਪੱਚੀ ਹਜ਼ਾਰ ਦਾ ਸੇਲ ਕਰਿਆ ਸੀਗਾ ਜੀ, ਕੁੱਤੀ ਕਰੀ ਅਠਾਰਾਂ ਹਜ਼ਾਰ ਦੀ।
ਇਹ ਅੱਜ ਇਹ ਇੱਥੇ ਮੇਲੇ 'ਤੇ ਕਰੇ ਆ ਜੀ?
ਨਹੀਂ, ਉਹ ਘਰੇ ਹੋ ਗਏ ਸੀਗੇ ਜੀ।
ਅੱਛਾ ਅੱਛਾ।
ਹਾਂ।
ਤੇ ਬਾਕੀ ਤੁਸੀਂ ਮੈਨੂੰ ਦੱਸ ਦਿਓ ਕੁੱਤੇ ਕਿਹੜੇ ਕਿਹੜੇ ਆ, ਮੈਂ ਆਪਣਾ ਐਡਰੈਸ ਤੁਹਾਡਾ ਦੇ ਦਾਂਗੇ ਪੱਕਾ।
ਤਾਂ ਜੀ ਉਹ
ਆ ਜੋ ਪਾਪਾ ਹੈ ਨਾ ਛੋਟਾ ਜਿਹਾ,
ਇਹ ਇੱਕ ਡੈਸ਼ ਹਾਊਂਡ ਹੈ ਜੀ।
ਇਹ ਇਸ ਤਰ੍ਹਾਂ ਲੱਗਦਾ ਨਾ ਜਿਵੇਂ ਨਹੀਂ ਆਹ ਆਪਾਂ ਗੱਡੀਆਂ ਦੇ ਮੂਹਰੇ ਰੱਖਦੇ ਨੇ, ਨਕਲੀ ਜਿਹੇ ਨਹੀਂ ਹੁੰਦੇ ਉਹ, ਉਸ ਤਰ੍ਹਾਂ ਹੀ ਲੱਗਦਾ ਜਿਵੇਂ ਪਿਆ ਹੁੰਦਾ। ਇਹ ਕਿਹੜਾ ਜੀ ਇਹ?
ਇਹ ਡੈਸ਼ ਹਾਊਂਡ ਹੈ ਜੀ।
ਡੈਸ਼ ਹਾਊਂਡ।
ਹਾਂਜੀ।
ਇਹ ਕਿੰਨੇ ਕੁ ਦਾ ਸੇਲ ਕਰਨਾ ਬਈ?
ਪੱਚੀ ਸੌ ਰੁਪਏ ਦਾ ਜੀ।
ਅੱਛਾ ਜੀ। ਤੇ ਆਹ ਕਬੂਤਰ ਹੈ ਨਾ ਜੀ?
ਹਾਂਜੀ ਹਾਂਜੀ।
ਇਹ ਤਾਂ ਆਮ ਕਬੂਤਰ ਹੀ ਹੈ ਕਿ ਹੋਰ ਹੈ?
ਇਹ ਆਮ ਕਬੂਤਰ ਹੀ ਵਿੱਚ ਲੱਠੇ ਵੀ ਹੈ ਜੀ, ਕੁਝ ਉੱਡਣ ਵਾਲੇ ਆ ਜੀ।
ਅੱਛਾ ਜੀ। ਤੇ ਆਹ ਉੱਪਰ ਵਾਲੇ ਜੀ?
ਇਹ ਵੀ ਉੱਡਣ ਵਾਲੇ ਕਬੂਤਰ ਹੈ ਜੀ।
ਠੀਕ ਹੈ ਜੀ। ਆਹ ਵੀ ਦੱਸ ਦਿਓ ਜੀ।
ਇਹ ਡਬਲ ਕੋਟ ਜਰਮਨ ਹੈ ਜੀ।
ਜਰਮਨ ਆ ਜੀ?
ਹਾਂਜੀ। ਇਹ ਢਾਈ ਮਹੀਨਿਆਂ ਦਾ ਪੱਚੀ ਹਜ਼ਾਰ ਰੁਪਏ ਪ੍ਰਾਈਜ਼ ਹੈ ਜੀ ਇਹਦਾ।
ਠੀਕ ਹੈ ਜੀ।
ਇਹ ਹੈਗਾ ਜੀ ਫਰੈਂਚ ਡੌਗ ਜੀ।
ਫਰੈਂਚ ਡੌਗ, ਠੀਕ ਹੈ ਜੀ।
ਇਹ ਹੈ ਜੀ ਜਰਮਨ ਡਬਲ ਕੋਟ ਹੈ ਜੀ। ਪੰਜ ਪੰਜ ਮਹੀਨਿਆਂ ਦੇ ਬੱਚੇ ਜੀ ਦੋਨੇ ਜੀ।
ਅੱਛਾ, ਪੰਜ ਪੰਜ ਮਹੀਨਿਆਂ ਦੀ।
ਹਾਂਜੀ ਹਾਂਜੀ।
ਇਹ ਰਾਖੀ ਨੂੰ ਵਧੀਆ ਰਹਿੰਦੇ ਹੈ ਨਾ ਜੀ?
ਹਾਂਜੀ ਹਾਂ, ਪੂਰੀ ਟੌਪ ਦੀ ਰਾਖੀ ਰੱਖਦੇ ਜੀ ਇਹ।
ਇਹਦਾ ਸੇਲ ਦਾ ਵੀ ਕੀ ਰੇਟ ਹੈ ਜੀ?
ਇਹ ਇੱਕ ਸੇਲ ਕਰਨਾ ਜੀ ਚਾਲੀ ਹਜ਼ਾਰ ਰੁਪਏ ਦਾ ਜੀ।
ਅੱਛਾ, ਇੱਕ ਰੱਖਣਾ ਇੱਕ ਕਰਨਾ।
ਹਾਂਜੀ ਹਾਂਜੀ।
ਆਹ ਤਾਂ ਆਮ ਮੁਰਗੇ ਹੁੰਦੇ ਜਿਹੜੇ ਹੈ ਨਾ ਜੀ?
ਹਾਂ, ਸੀਲ ਹੈ ਜੀ ਇਹ।
ਅੱਛਾ, ਸੀਲ ਹੈ।
ਹਾਂ।
ਕਿਉਂ ਮੰਗ ਤਾਂ ਸੀਲ ਦੀ ਵੱਧ ਆ ਜੀ।
ਹਾਂਜੀ ਹਾਂ, ਇਹਦੇ ਨਾਲ ਦਾ ਇੱਕ ਵੇਚਿਆ ਜੀ ਅਸੀਂ ਪੰਜ ਹਜ਼ਾਰ ਦਾ ਜੀ, ਪਚਵੰਜਾ ਸੌ ਰੁਪਏ ਦਾ ਵੇਚਿਆ ਜੀ। ਵਾਈਟ ਕਲਰ ਦਾ ਸੀਗਾ ਜੀ ਉਹ।
ਇੱਕ ਪੰਜ ਹਜ਼ਾਰ ਦਾ ਜੀ?
ਹਾਂਜੀ ਹਾਂ।
ਅੱਛਾ ਜੀ।
ਹਾਂ, ਨੂਰੀ ਇਹ ਕੁਕੜੀ ਸੀ ਕੱਲ੍ਹ ਉਹ ਪੈਂਤੀ ਸੌ ਦੀ ਵੇਚੀ ਹੈ ਜੀ।
ਇਹਨਾਂ ਸੇਲ ਹੀ ਬੜੀ ਮਹਿੰਗੀ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਆਹ ਵਾਲੇ ਜੀ?
ਇਹ ਤਿੰਨ ਤਿੰਨ ਹਜ਼ਾਰ ਰੁਪਏ ਪ੍ਰਾਈਜ਼ ਹੈ ਜੀ ਇੱਕ ਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਦੇਸੀ ਚ ਪੈਂਦੇ ਕਿ ਊਂ ਆ ਜੀ?
ਇਹ ਸੀਲ ਵੀ ਹੈ, ਦੇਸੀ ਵੀ ਹੈ ਜੀ।
ਵੀ ਇੱਕ ਇੱਕ ਤਾਂ ਪਲਾਈ ਆ ਇਹਨਾਂ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਖੜੇ ਕਰਿਓ ਬਾਈ ਜੀ ਕੁੱਤੇ ਮਾੜੇ ਜਿਹੇ, ਆਪਾਂ ਸਮਾਰ ਕੇ ਚੰਗੀ ਤਰ੍ਹਾਂ ਦਿਖਾ ਦਈਏ ਨਾ ਬਾਈ ਜੀ ਨੂੰ।
ਆ ਲਓ ਜੀ, ਰਾਖੀ ਵਾਲੇ ਇਹ ਕੁੱਤੇ, ਤੇ ਪ੍ਰਾਈਜ਼ ਬਾਈ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ। ਲੈ ਬਾਈ ਜੀ, ਆਪਣਾ ਨੰਬਰ ਦੱਸ ਦਿਓ ਤੇ ਪਿੰਡ ਦੱਸ ਦਿਓ, ਐਡਰੈਸ ਪੱਕਾ ਦੇ ਦਿਓ। ਕਈ ਵਾਰ ਸੇਲ ਕਰ ਦਿਓ ਨਾ, ਫੋਨ ਕਰਕੇ ਬੰਦਾ ਆ ਸਕਦਾ।
ਪਿੰਡ ਸੇਖੋਂ ਹੈ ਜੀ, ਜ਼ਿਲ੍ਹਾ ਬਠਿੰਡਾ ਜੀ। ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਸੌ ਬਿਆਲੀ ਚੌਦਾਂ ਨੌ ਸੌ ਪੰਜਾਹ ਜੀ।
ਆ ਮੋਬਾਈਲ ਨੰਬਰ ਦੁਬਾਰਾ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਬਿਆਲੀ ਚੌਦਾਂ ਨੌ ਸੌ ਪੰਜਾਹ ਜੀ। ਸੰਦੀਪ ਸਿੰਘ ਢਿੱਲੋਂ ਜੀ, ਸੇਖੋਂ ਪਿੰਡ ਹੈ ਜੀ। ਤੇ ਕੰਟੈਕਟ ਕਰਕੇ ਲੈ ਸਕਦੇ। ਮਹੀਨੇ ਨੂੰ ਕੁੱਤੀ ਸੂਣ ਵਾਲੀ ਸਾਡੇ ਕੋਲ ਜਰਮਨ ਡਬਲ ਕੋੜੀ, ਤੇ ਇੱਕ ਸਹੀ ਇੱਕ ਮਹੀਨੇ ਨੂੰ ਫੋਨ ਤੇ ਕੰਟੈਕਟ ਕਰਕੇ ਬੱਚੇ ਲੈ ਸਕਦੇ ਜੀ।
ਠੀਕ ਆ ਜੀ, thank you.
Thank you.